ਸਤਿ ਸ੍ਰੀ ਅਕਾਲ ਜੀ, Punjabi Veg Food 1469 ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਰੈਸਪੀ, ਜੋ ਕਿ ਆਵਲਾ ਦੀ ਗ੍ਰੀਨ ਤੜਕੇ ਵਾਲੀ ਚਟਨੀ ਆ। ਤੁਸੀਂ ਪਹਿਲਾਂ ਵੀ ਬਹੁਤ ਚਟਨੀਆਂ ਬਣਾਈਆਂ ਹੋਣਗੀਆਂ, ਖਾਧੀਆਂ ਹੋਣਗੀਆਂ, ਪਰ ਹੁਣ ਤੁਸੀਂ ਸਾਡੇ ਤਰੀਕੇ ਦੇ ਨਾਲ ਆਵਲੇ ਦੀ ਗ੍ਰੀਨ ਚਟਨੀ ਤੜਕੇ ਵਾਲੀ ਬਣਾ ਕੇ ਖਾਣਾ, ਜਿਹੜਾ ਕਿ ਸਿਹਤ ਦੇ ਵਾਸਤੇ ਵੀ ਬਹੁਤ ਹੀ ਲਾਹੇਵੰਦ ਆ, ਜੋ ਕਿ ਔਲੇ ਦੇ ਖਾਧੇ ਦਾ ਤੇ ਸਿਆਣੇ ਦੇ ਆਖੇ ਦਾ ਬਾਅਦ ਵਿੱਚ ਪਤਾ ਚੱਲਦਾ। ਇਹੀ ਤਰੀਕਾ ਇਹਦਾ ਵਾ। ਜਦੋਂ ਤੁਸੀਂ ਇਹ ਵਾਲੀ ਚਟਨੀ ਬਣਾਓਗੇ, ਖਾਓਗੇ, ਇਸ ਤੋਂ ਬਾਅਦ 'ਚ ਹੀ ਤੁਹਾਨੂੰ ਪਤਾ ਚੱਲੇਗਾ ਕਿ ਇਸ ਦੇ ਬੈਨੀਫਿਟ ਕੀ ਆ। ਤੇ ਤੁਸੀਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ। ਠੀਕ ਆ ਜੀ, ਭਰ ਭਰ ਕੇ ਲਾਈਕ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸਾਡੀਆਂ ਦਿੱਤੀਆਂ ਹੋਈਆਂ ਰੈਸਪੀਆਂ ਨੂੰ ਟਰਾਈ ਤੁਸੀਂ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡੀਆਂ ਰੈਸਪੀਆਂ ਬਹੁਤ ਹੀ ਸੌਖੀਆਂ ਤੇ ਈਜ਼ੀ ਤੇ ਆਮ ਹੀ ਘਰ ਦੇ ਵਿੱਚੋਂ ਹੀ ਚੀਜ਼ਾਂ ਅਵੇਲੇਬਲ ਹੋਣ ਵਾਲੀਆਂ ਹੁੰਦੀਆਂ ਵਾ। ਤੇ ਚਲੋ ਆਪਾਂ ਹੁਣ ਕਰਦੇ ਹਾਂ ਤਿਆਰੀ, ਤੇ ਨਾਲ ਤੁਸੀਂ ਵੀਡੀਓ ਦੇ ਐਂਡ ਤੱਕ ਬਣਿਆ ਰਹਿਣਾ ਕਿ ਅਸੀਂ ਐਂਡ ਤੇ ਇਸ ਚਟਨੀ ਨੂੰ ਕਿਹੜੀ ਚੀਜ਼ ਦੇ ਨਾਲ ਸਰਵ ਕੀਤਾ ਵਾ। ਤੇ ਆਓ ਆਪਾਂ ਕਰਦੇ ਤਿਆਰੀ। ਹਾਂਜੀ, ਆਪਾਂ ਆਵਲਾ ਗ੍ਰੀਨ ਚਟਨੀ ਵਾਸਤੇ ਲੈ ਲਏ ਆ ਇਹ ਵਾਲੇ ਔਲੇ, ਕਿਉਂਕਿ ਆਪਾਂ ਔਲੇ ਜਿਹੜੇ ਆ ਇਹ ਥੋੜੇ ਹੀ ਲੈਣੇ ਆ। ਆਪਾਂ ਸਿਰਫ 100 ਗ੍ਰਾਮ ਔਲੇ ਲਏ ਆ, ਜਿਨ੍ਹਾਂ ਨੂੰ ਸਿਰਫ 5 ਪੀਸ ਚੜ੍ਹੇ ਆ। ਵੱਡੇ ਔਲੇ ਆ, ਇਸ ਕਰਕੇ ਕਾਫੀ ਵੱਡੇ ਆ ਇਹ, 5 ਪੀਸ ਹੀ ਚੜ੍ਹੇ ਆ। ਠੀਕ ਆ, 100 ਗ੍ਰਾਮ ਆਵਲੇ ਦੀ ਅੱਜ ਆਪਾਂ ਗ੍ਰੀਨ ਚਟਨੀ ਤਿਆਰ ਕਰ ਰਹੇ ਆ, ਜਿਹੜੀ ਕਿ ਸਾਡੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ। ਤੇ ਇਹ ਜਦੋਂ ਆਵਲੇ ਆਪਣੇ ਕੋਲ ਹੁੰਦੇ ਆ, ਡੇਲੀ ਰੂਟੀਨ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ। ਇੱਧਰ ਆਪਾਂ ਲੈ ਲਿਆ ਵਾ ਇਹਨਾਂ ਨੂੰ ਸਟੀਮ ਕਰਨ ਵਾਸਤੇ ਆਹ ਵਾਲਾ ਪਾਣੀ ਰੱਖ ਲਿਆ। ਹੁਣ ਇਹਦੇ ਉੱਪਰ ਹੀ ਆਪਾਂ ਰੱਖ ਲਵਾਂਗੇ ਇਹ ਵਾਲਾ ਛੰਨਣਾ। ਠੀਕ ਆ, ਤੇ ਇਹਦੇ ਵਿੱਚ ਆਪਾਂ ਰੱਖ ਦਿੰਨੇ ਆ ਇਹ ਸਾਰੇ ਔਲੇ। ਕੋਈ ਇਹਨਾਂ ਨੂੰ ਤੇਲ ਨਹੀਂ ਲਗਾਉਣਾ, ਕੋਈ ਕੁਝ ਨਹੀਂ ਕਰਨਾ, ਇਹੋ ਜਿਹਾ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਪ੍ਰੋਸੈਸ। ਠੀਕ ਆ, ਇਹਨਾਂ ਨੂੰ ਆਪਾਂ ਜ਼ਿਆਦਾ ਟਾਈਮ ਵਾਸਤੇ ਨਹੀਂ, ਥੋੜਾ ਹੀ ਇਹਨਾਂ ਨੂੰ ਆਪਾਂ ਇਹਦੇ ਵਿੱਚ ਪਕਾਵਾਂਗੇ। ਠੀਕ ਆ, ਤੇ ਆਹ ਵਾਲਾ ਸਟੀਮਰ ਆ ਜਿਹੜਾ, ਇਹ ਆਪਾਂ ਲੈ ਕੇ ਆਏ ਸੀਗੇ ਦੀਵਾਲੀ ਤੇ, ਤੇ ਇਹਦੇ ਨਾਲ ਐਵੇਂ ਦਾ ਹੀ ਇੱਕ ਹੋਰ ਵਾ, ਉਹ ਮਿਲਿਆ ਵਾ, ਤੇ ਤੁਸੀਂ ਵੀ ਇਹਨੂੰ ਲੈ ਸਕਦੇ ਆ। ਅਜੇ ਵੀ ਇਹਦੀ ਆਫਰ ਹੈਗੀ ਆ ਜੀਓ ਮਾਰਟ ਦੇ ਵਿੱਚ, ਇਹ ਵੀ ਤੁਸੀਂ ਲੈ ਆਓ। ਤੇ ਚਲੋ ਆਪਾਂ ਫਟਾਫਟ ਨਾਲ ਦੂਜੀ ਤਿਆਰੀ ਕਰ ਲਈਏ ਇਹਦੇ ਮਸਾਲਿਆਂ ਦੀ। ਔਲਿਆਂ ਨੂੰ ਆਪਣਿਆਂ ਨੂੰ 3-4 ਮਿੰਟ ਹੋ ਗਏ ਸੀਗੇ, ਆਪਾਂ ਲੈਂਦੇ ਦੇਖ, ਕਰਦ ਦੇ ਨਾਲ ਚੈੱਕ ਕਰ ਦਿੰਦੇ ਆ ਪਹਿਲਾਂ ਆਪਾਂ। ਦੇਖੋ ਨਾ, ਕਾਫੀ ਸੌਫਟ ਹੋ ਗਿਆ। ਮੈਂ ਨਾ ਥੋੜਾ ਸਲੋ ਬੋਲਦੀ ਆ, ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ, ਤੇ ਮੈਨੂੰ ਕਈਆਂ ਭੈਣਾਂ ਨੇ ਕਿਹਾ ਵੀ ਆ ਕਿ ਦੀਦੀ ਜਲਦੀ ਬੋਲਿਆ ਕਰੋ। ਪਤਾ ਨਹੀਂ ਮੇਰੇ ਕੋਲੋਂ ਇਹ ਚੀਜ਼ ਨਾ ਜਲਦੀ ਨਹੀਂ ਹੁੰਦੀ, ਮੈਂ ਜ਼ਿਆਦਾ ਵਿਸਥਾਰ 'ਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਆ।
ਤੇ ਜਿਹੜੇ ਔਲੇ ਆ ਨਾ, ਪਹਿਲਾਂ ਮੈਂ ਨਾ ਇਹਨਾਂ ਦੀ ਗ੍ਰੀਨ ਚਟਨੀ ਹੈ ਜਿਹੜੀ ਉਹ ਬਣਾਉਂਦੀ ਹੁੰਦੀ ਸੀਗੀ ਬਿਲਕੁਲ ਹੀ ਕੱਚਿਆਂ ਦੀ। ਫਿਰ ਉਹ ਕਿਸੇ ਵੇਲੇ ਨਾ ਮਤਲਬ ਕਿ ਕਈ ਜਾਣੇ ਜਿਹੜੇ ਉਹ ਨਹੀਂ ਪਸੰਦ ਖਾਣਾ ਕਰਦੇ, ਮਤਲਬ ਕਿ ਬਿਲਕੁਲ ਵੀ ਕੱਚਾ ਔਲਾ ਜਿਹੜਾ ਉਹਨੂੰ ਅਸੀਂ ਪਸੰਦ ਕਰਦੇ ਸੀਗੇ, ਅਸੀਂ ਆਪਣੇ ਲਿਹਾਜ਼ ਨਾਲ ਉਹਨੂੰ ਤਿਆਰ ਕਰਦੇ ਸੀ। ਇਹਨਾਂ ਨੂੰ ਆਪਾਂ ਉਬਾਲ ਲਿਆ, ਇਹਨਾਂ ਨੂੰ ਆਪਾਂ ਠੰਡੇ ਹੋਣ ਤੇ ਫਿਰ ਪੀਸ ਕਰ ਲੈਨੇ ਇਹਨਾਂ ਦੇ। ਲਈ ਬਹੁਤ ਹੀ ਬੇਸਿਕ ਜਿਹੀਆਂ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਆਮ ਹੀ ਸਾਡੇ ਘਰ ਵਿੱਚ ਹੁੰਦੀਆਂ ਵਾ, ਤੇ ਸਿਰਫ ਆਪਾਂ ਇਹਨੂੰ ਤਿਆਰ ਕਰਨ ਦੇ ਵਿੱਚ ਹੀ ਟਾਈਮ ਲਾ ਦਿੰਦੇ ਆ ਕਿ ਚਲੋ ਕੋਈ ਗੱਲ ਨਹੀਂ। ਇਹਨੂੰ ਆਪਾਂ ਆ ਪਾ ਲਿਆ ਜੀ ਧਨੀਆ, ਜਿਹੜਾ ਕਿ ਹੁਣ ਤੇ ਆਪਣੇ ਘਰ ਦੇ ਵਿੱਚ ਸਾਰਾ ਸਿਆਲ ਭਰਪੂਰ ਧਨੀਆ ਰਹਿਣਾ ਵਾ। ਮੈਨੂੰ ਤਾਂ ਧਨੀਆ ਵੇਖ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਜਦੋਂ ਸਰਦੀਆਂ ਦੇ ਵਿੱਚ ਆਪਣਾ ਕਾਫੀ ਮੇਥੀ ਧਨੀਆ ਹੁੰਦਾ, ਕਿਉਂਕਿ ਗਰਮੀਆਂ ਦੇ ਵਿੱਚ ਜਦੋਂ ਇਹ ਧਨੀਆ ਹੁੰਦਾ ਨਹੀਂ ਨਾ ਆਪਣੇ ਘਰ, ਖਤਮ ਹੋ ਜਾਂਦਾ ਵਾ ਜ਼ਿਆਦਾ ਗਰਮੀ ਪੈਣ ਤੇ, ਬੜਾ ਮਹਿੰਗਾ ਮਿਲਦਾ। ਆ ਲਿਆ ਆਪਾਂ ਪੁਦੀਨਾ, ਇਹ ਵੀ ਆਪਣਾ ਫਰੈਸ਼ ਪੁਦੀਨਾ ਘਰ ਦਾ ਹੀ। ਤੇ ਦੋ ਕਲੀਆਂ ਲਈਆਂ ਆਪਾਂ ਜੀ ਲਸਣ ਦੀਆਂ, ਤੇ ਇਹ ਲਈਆਂ ਆਪਾਂ ਦੋ ਹਰੀ ਮਿਰਚ। ਇਹ ਤੁਸੀਂ ਆਪਣੀ ਲੋੜ ਅਨੁਸਾਰ ਲੈ ਸਕਦੇ ਆ, ਮਤਲਬ ਕਿ ਜਿਵੇਂ ਦੀ ਵੀ ਤੁਸੀਂ ਖਾਣੀ ਚਾਹੁੰਦੇ ਆ, ਲੇਕਿਨ ਇਹ ਥੋੜ੍ਹੀ ਜਿਹੀ ਖੱਟੀ ਖੱਟੀ ਹੀ ਤੇ ਮਿਰਚਾਂ ਵਾਲੀ ਹੀ ਟੇਸਟ ਲੱਗੂ। ਇਹ ਲਈਆਂ ਆਪਾਂ ਦੋ ਚਾਰ ਕਲੀਆਂ ਅਦਰਕ ਦੀਆਂ, ਇੱਕ ਟੁਕੜੇ ਨੂੰ ਆਪਾਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਸੀਗਾ। ਤੇ ਇਹ ਲਿਆ ਆਪਾਂ ਇੱਕ ਨਿੰਬੂ ਦਾ ਰਸ, ਠੀਕ ਆ, ਇਹ ਵੀ ਆਪਾਂ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਸਾਰੇ ਮਸਾਲੇ। ਪਾ ਦਿੰਨੇ ਆ ਆਪਾਂ ਕਾਲਾ ਨਮਕ, ਭੁੱਜਾ ਹੋਇਆ ਧਨੀਆ ਪਾਊਡਰ, ਕਾਲੀ ਮਿਰਚ ਪਾਊਡਰ, ਭੁੱਜਾ ਹੋਇਆ ਜੀਰਾ ਪਾਊਡਰ। ਇਹ ਥੋੜ੍ਹਾ ਜਿਹਾ ਵੱਧ ਅਮਾਉਂਟ 'ਚ, ਮੈਂ ਹਰ ਵੀਡੀਓ 'ਚ ਕਹਿੰਦੀ ਮੈਂ ਵੱਧ ਅਮਾਉਂਟ 'ਚ ਪਾਉਣੀ ਕਿ ਮੇਰਾ ਟੇਸਟ ਆ ਤੇ ਮੈਨੂੰ ਬਹੁਤ ਹੀ ਟੇਸਟ ਲੱਗਦਾ ਵਾ, ਠੀਕ ਆ। ਤੇ ਰੈੱਡ ਚਿੱਲੀ ਜਿਹੜੀ ਆ ਉਹ ਆਪਾਂ ਨਹੀਂ ਪਾਵਾਂਗੇ, ਕਿਉਂਕਿ ਜਿਹੜੀ ਹਰੀ ਮਿਰਚ ਆ ਨਾ ਉਹ ਬਹੁਤ ਹੀ ਜ਼ਿਆਦਾ ਤੇਜ਼ ਆ। ਆਪਾਂ ਪਾ ਦਿੰਨੇ ਥੋੜ੍ਹਾ ਜਿਹਾ ਮਿਕਸ ਗਰਮ ਮਸਾਲਾ, ਤੇ ਨਾਲ ਆਪਾਂ ਇਹਦੇ ਵੈਸੇ ਹੀ ਟੇਸਟ ਵਾਸਤੇ ਪਾ ਦਿੰਨੇ ਥੋੜ੍ਹੀ ਜਿਹੀ ਦੇਗੀ ਮਿਰਚ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਇਹਦੀ ਖਟਾਸ ਨੂੰ ਮੇਨਟੇਨ ਕਰਨ ਵਾਸਤੇ ਥੋੜ੍ਹਾ ਜਿਹਾ ਚਿੱਟਾ ਨਮਕ, ਕਾਲਾ ਵੀ ਪਾਇਆ ਤੇ ਚਿੱਟਾ ਵੀ ਪਾਇਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ, ਜੋ ਕਿ ਬਹੁਤ ਹੀ ਜ਼ਰੂਰੀ ਹੁੰਦਾ ਇਹ ਓਲੀਵ ਆਇਲ। ਜੇਕਰ ਤੁਸੀਂ ਨਹੀਂ ਵੀ ਪਾਉਣਾ, ਸਕਿਪ ਵੀ ਕਰ ਸਕਦੇ ਆ, ਲੇਕਿਨ ਮੇਰੇ ਲਿਹਾਜ਼ ਦੇ ਨਾਲ ਇਹ ਮੈਨੂੰ ਥੋੜ੍ਹਾ ਪਸੰਦ ਆ ਤੇ ਮੈਂ ਇਸ ਨੂੰ ਪਾਉਂਦੀ ਆ। ਤੇ ਇਸੇ ਤਰ੍ਹਾਂ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਔਲੇ, ਠੀਕ ਆ, ਜਿਨ੍ਹਾਂ ਨੂੰ ਆਪਾਂ ਗਿਟਕਾਂ ਤੋਂ ਅਲੱਗ ਕਰ ਲਿਆ ਸੀ। ਤੇ ਇਹਦੇ ਵਿੱਚ ਆਪਾਂ ਨੂੰ ਜੇਕਰ ਜ਼ਰੂਰਤ ਪਵੇ ਤੇ ਆਪਾਂ ਅੱਧਾ ਕੱਪ ਪਾਣੀ ਪਾਵਾਂਗੇ, ਜੇਕਰ ਨਹੀਂ ਜ਼ਰੂਰਤ ਤੇ ਆਪਾਂ ਨਹੀਂ ਪਾਵਾਂਗੇ।
ਆਪਾਂ ਔਲਿਆਂ ਨੂੰ ਵੀ ਪਾ ਲਿਆ ਸੀਗਾ। ਆਹ ਤੁਹਾਨੂੰ ਮੈਂ ਦੱਸਿਆ ਸੀ ਨਾ, ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਥੋੜਾ ਜਿਹਾ ਪਾਣੀ ਆਪਾਂ ਪਾਵਾਂਗੇ, ਕਿਉਂਕਿ ਫਿਰ ਨਾ ਆਪਣੀ ਮਿਕਸੀ ਹੈ ਨਾ ਜਿਹੜੀ ਹੁੰਦੀ, ਕੋਈ ਵੀ ਚੀਜ਼ ਹੈ ਜਿਹੜੀ ਉਹਨਾਂ ਵਿੱਚ ਜਦੋਂ ਹਾਰਡ ਹੁੰਦੀ ਹੈ ਨਾ, ਤੇ ਫਿਰ ਥੋੜਾ ਉਹਦਾ ਜ਼ੋਰ ਲੱਗਦਾ ਤੇ ਪਾਉਣੀ ਵੀ ਪੈਂਦੀ ਆ, ਇਤਨੀ ਥਿੱਕ ਵੀ ਨਹੀਂ ਆਪਾਂ ਬਣਾਉਣੀ। ਚਲੋ ਆਪਾਂ ਇਹਨੂੰ ਕਰ ਲਈਏ ਹੁਣ ਗ੍ਰਾਈਂਡ। ਇੱਧਰ ਆਪਾਂ ਲਿਆ ਜੀ 2 ਚਮਚ ਸਰੋਂ ਦਾ ਤੇਲ, ਜੋ ਕਿ ਕਾਫੀ ਗਰਮ ਹੋ ਗਿਆ ਵਾ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜੀ ਹਿੰਗ। ਇਹਦੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਕਲੌਂਜੀ, ਕਿਉਂਕਿ ਆਪਾਂ ਇੱਥੇ ਰਾਈ ਨਹੀਂ ਵਰਤ ਸਕਦੇ, ਕਿਉਂਕਿ ਆਪਣਾ ਆਂਵਲਾ ਪਹਿਲਾਂ ਹੀ ਕਾਫੀ ਖੱਟਾ ਵਾ, ਇਹਦੇ ਵਿੱਚ ਆਪਾਂ ਰਾਈ ਨਹੀਂ ਵਰਤ ਸਕਦੇ, ਨਾ ਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਵਰਤਾਂਗੇ, ਕਿਉਂਕਿ ਦੇਗੀ ਮਿਰਚ ਵਰਤਣ ਦੇ ਨਾਲ ਇਹਦਾ ਜਿਹੜਾ ਖੁਦ ਦਾ ਆਪਣਾ ਨੈਚੁਰਲ ਕਲਰ ਆ। ਲਾ ਦਿੰਦੇ ਇਹਨੂੰ ਆਪਾਂ ਜੀ ਤੜਕਾ। ਬਣ ਗਈ ਨਾ ਆਪਣੀ ਜੀ ਤੜਕੇ ਵਾਲੀ ਆਂਵਲੇ ਦੀ ਗ੍ਰੀਨ ਚਟਨੀ, ਕਿਉਂਕਿ ਜੇਕਰ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ ਤਾਂ ਇਹਦਾ ਕਲਰ ਜਿਹੜਾ ਵਾ ਉਹ ਨਹੀਂ ਮੈਚ ਨਹੀਂ ਕਰੇਗਾ, ਅੱਛਾ ਨਹੀਂ ਲੱਗੇਗਾ। ਇਸ ਕਰਕੇ ਆਪਾਂ ਇਹਨੂੰ ਕਲੌਂਜੀ ਤੇ ਹਿੰਗ ਦਾ ਤੜਕਾ ਹੀ ਦੇਵਾਂਗੇ। ਪਰੌਂਠਾ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਸਾਡੀ ਆਂਵਲਾ ਚਟਨੀ ਤੜਕੇ ਵਾਲੀ ਗ੍ਰੀਨ ਬਣ ਕੇ ਤਿਆਰ ਹੋ ਰਹੀ ਆ, ਜਿਸ ਨੂੰ ਕਿ ਅੱਜ ਆਪਾਂ ਦਿੱਤਾ ਵਾ ਕਲੌਂਜੀ ਤੇ ਹਿੰਗ ਦਾ ਤੜਕਾ। ਤੁਸੀਂ ਦੇਖ ਸਕਦੇ ਆ। ਵੀਡੀਓ ਜਿਹੜੀ ਆ ਐਂਡ ਤੱਕ ਦੇਖਿਆ ਕਰੋ। ਹਮੇਸ਼ਾ ਤੁਹਾਨੂੰ ਪਤਾ ਕਿ ਜਦੋਂ ਆਪਾਂ ਰਸੋਈ ਦੇ ਵਿੱਚ ਕੋਈ ਚੀਜ਼ ਤਿਆਰ ਕਰਦੇ ਆ, ਆਮ ਵੀ ਅਸੀਂ ਜਿਹੜੀਆਂ ਸਵਾਣੀਆਂ ਘਰ ਦੇ ਵਿੱਚ ਹਾਊਸ ਵਾਈਫ ਜਾਂ ਵੈਸੇ ਵੀ ਹਰ ਔਰਤ ਨੂੰ ਕਿਚਨ 'ਚ ਕੰਮ ਕਰਨਾ ਪੈਂਦਾ, ਜਦੋਂ ਆਪਾਂ ਚੀਜ਼ਾਂ ਤਿਆਰ ਕਰਦੇ ਆ ਕਿ ਐਂਡ ਤੱਕ ਕੁਝ ਨਾ ਕੁਝ, ਕੁਝ ਨਾ ਕੁਝ ਉਹਦੇ ਵਿੱਚ ਹੁੰਦਾ ਹੀ ਰਹਿੰਦਾ, ਫੇਰ ਹੀ ਉਹ ਵਾਲੀ ਡਿਸ਼ ਸਾਡੀ ਜਿਹੜੀ ਆ ਉਹ ਰੈਡੀ ਹੁੰਦੀ ਆ। ਇਸ ਕਰਕੇ ਤੁਸੀਂ ਸਾਡੀ ਵੀਡੀਓ ਨੂੰ ਵੀ ਐਂਡ ਤੱਕ ਦੇਖਿਆ ਕਰੋ ਕਿ ਐਂਡ ਤੇ ਮਤਲਬ ਕਿ ਕਿਹੜੀ ਚੀਜ਼ ਦੇ ਨਾਲ ਕੰਪਲੀਟ ਹੋਈ ਆ ਡਿਸ਼, ਠੀਕ ਆ। ਤੇ ਆਪਾਂ ਐਂਡ ਤੇ ਇਸ ਨੂੰ ਤੜਕਾ ਦਿੱਤਾ ਹਿੰਗ ਤੇ ਕਲੌਂਜੀ ਦਾ, ਜੋ ਕਿ ਮੈਂ ਪਹਿਲਾਂ ਵੀ ਦੱਸ ਰਹੀ ਹਾਂ ਕਿ ਆਪਾਂ ਇੱਥੇ ਇਹਨੂੰ ਦੇਗੀ ਮਿਰਚ ਦਾ ਤੜਕਾ ਨਹੀਂ ਸੀ ਦੇ ਸਕਦੇ, ਕਿਉਂਕਿ ਇਸ ਦਾ ਕਲਰ ਜਿਹੜਾ ਵਾ ਉਹ ਗ੍ਰੀਨ ਨਹੀਂ ਸੀ ਰਹਿਣਾ। ਅੱਜ ਅਸੀਂ ਇਹਨੂੰ ਗ੍ਰੀਨ ਥੀਮ ਦਿੱਤਾ ਹੋਇਆ ਵਾ। ਦੇਖੋ ਤੁਸੀਂ, ਆਂਵਲੇ ਦੀ ਚਟਨੀ ਤੜਕੇ ਵਾਲੀ ਬਣ ਕੇ ਕਿੰਨੀ ਅੱਛੀ ਬਣੀ ਆ। ਤੁਸੀਂ ਇਹਦੇ ਵਿੱਚ ਇੱਕ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਆਲਿਵ ਆਇਲ ਜਿਹੜਾ ਮੈਂ ਪਹਿਲਾਂ ਪਾਇਆ ਸੀ ਅੱਧਾ ਚਮਚ, ਤੁਸੀਂ ਉਹਨੂੰ ਸਕਿਪ ਕਰ ਸਕਦੇ ਆ ਜੇਕਰ ਤੁਹਾਡਾ ਨਹੀਂ ਦਿਲ ਕਰਦਾ, ਕੋਈ ਗੱਲ ਨਹੀਂ। ਇੱਕ ਤੁਸੀਂ ਜਦੋਂ ਗ੍ਰਾਈਂਡ ਕਰਨਾ ਵਾ, ਇਹ ਚੀਜ਼ ਨਹੀਂ ਸੋਚਣੀ ਕਿ ਆਪਾਂ ਪਾਣੀ ਬਿਲਕੁਲ ਵੀ ਨਹੀਂ ਵਰਤਣਾ। ਤੁਸੀਂ ਆਪਣੀ ਲੋੜ ਮੁਤਾਬਕ ਉਹਦੇ ਵਿੱਚ ਪਾਣੀ, ਜਿਹੜਾ ਕਿ ਬਹੁਤ ਹੀ ਆਸਾਨੀ ਦੇ ਨਾਲ ਜੱਗ ਦੇ ਵਿੱਚ ਸਾਡੇ ਜਿਹੜੀਆਂ ਚੀਜ਼ਾਂ ਵਾ ਉਹ ਘੁੰਮ ਸਕਣ। ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਪਰ ਜਿਹੜਾ ਤੁਸੀਂ ਇਹ ਤੜਕਾ ਦਿੰਦੇ ਆ, ਤੜਕਾ ਦੇਣਾ ਨਹੀਂ ਭੁੱਲਣਾ, ਕਿਉਂਕਿ ਇਹਦੇ ਵਿੱਚ ਆਪਣੀ ਕਲੌਂਜੀ ਤੇ ਜਿਹੜੀ ਹਿੰਗ ਆ ਉਹ ਜਦੋਂ ਥੋੜੀ ਜਿਹੀ ਰੋਸਟ ਹੋ ਕੇ ਪੈਂਦੀ ਆ, ਇਹਦਾ ਟੇਸਟ ਜਿਹੜਾ ਹੋਰ ਆ। ਹੋ ਸਕਦਾ ਵਾ ਇਹਨੂੰ ਬੱਚੇ ਨਾ ਖਾਣ, ਕਿਉਂਕਿ ਇਹਦਾ ਥੋੜਾ ਜਿਹਾ ਤੁਹਾਨੂੰ ਪਤਾ ਵਾ ਖਟਾਸ ਦੇ ਵਿੱਚ ਟੇਸਟ ਆਉਂਦਾ, ਪਰ ਆਪਾਂ ਆਪਣੇ ਬੱਚਿਆਂ ਨੂੰ ਖਿਲਾਉਣਾ ਵਾ। ਉਹ ਅਸੀਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਖਿਲਾਉਣਾ ਵਾ। ਤੁਸੀਂ ਆਪਣੇ ਬੱਚਿਆਂ ਲਈ ਇੱਕ ਬਹੁਤ ਹੀ ਸੋਹਣੀ ਤੇ ਪਿਆਰੀ ਜਿਹੀ ਪਰੌਂਠੀ ਤਿਆਰ ਕਰਨੀ ਆ, ਠੀਕ ਆ। ਤੇ ਤੁਸੀਂ ਆਪਣੇ ਬੱਚਿਆਂ ਨੂੰ, ਜੇਕਰ ਤੁਹਾਡਾ ਬੱਚਾ ਇੱਕ ਚਮਚ ਨਹੀਂ ਖਾਂਦਾ ਤੇ ਤੁਸੀਂ ਆਪਣੇ ਬੱਚੇ ਨੂੰ ਅੱਧਾ ਚਮਚ ਵੀ ਦੇ ਸਕਦੇ ਆ, ਠੀਕ ਆ। ਤੁਸੀਂ ਆਪਣੇ ਬੱਚਿਆਂ ਨੂੰ ਬ੍ਰੈਡ ਵਿੱਚ ਲਾ ਕੇ ਵੀ ਦੇ ਸਕਦੇ ਆ, ਤੁਸੀਂ ਆਪਣੇ ਬੱਚਿਆਂ ਨੂੰ ਰਾਈਸ ਦੇ ਨਾਲ ਵੀ ਦੇ ਸਕਦੇ ਆ, ਠੀਕ ਆ ਨਾ। ਇਹ ਸਾਡਾ ਖੁਦ ਦਾ ਡਿਸੀਜਨ ਆ ਕਿ ਅਸੀਂ ਆਪਣੇ ਬੱਚੇ ਨੂੰ ਇਹ ਵਾਲੀਆਂ ਹੈਲਥੀ ਚੀਜ਼ਾਂ, ਜੋ ਕਿ ਆਪਾਂ ਕੋਈ ਵੈਦ ਤਾਂ ਹੈ ਨਹੀਂਗੇ, ਪਰ ਆਪਾਂ ਵੀ ਸੁਣਦੇ ਆਏ ਆ ਕਿ ਅੱਖਾਂ ਤੇ, ਵਾਲਾਂ ਤੇ, ਹਰ ਚੀਜ਼ ਤੇ ਜਿਹੜਾ ਆਵਲਾ ਵਾ ਇਹ ਬਹੁਤ ਹੀ ਵਧੀਆ ਵਾ। ਆਵਲੇ ਦਾ ਜੂਸ ਜਿਹੜਾ ਵਾ ਉਹ ਖਾਲੀ ਪੇਟ ਲੈਣ ਦੇ ਨਾਲ ਆਪਣੀਆਂ ਬਹੁਤ ਹੀ ਬਿਮਾਰੀਆਂ ਜਿਹੜੀਆਂ ਵਾ ਉਹ ਦੂਰ ਹੁੰਦੀਆਂ। ਦੇਖੋ ਹੁਣ ਤੁਸੀਂ ਹਿੰਗ ਤੇ ਕਲੌਂਜੀ ਦੇ ਤੜਕੇ ਦਾ ਹੁਣ ਪਤਾ ਚੱਲ ਰਿਹਾ ਕਿ ਕਿੰਨਾ ਸੋਹਣਾ ਫਲੇਵਰ ਆਇਆ ਉਹਦਾ, ਦਿਖਣ 'ਚ ਕਿੰਨੀ ਸੋਹਣੀ। ਇਹਨੂੰ ਆਪਾਂ ਵੈਸੇ ਗ੍ਰੀਨ ਵੀ ਰਹਿਣ ਦੇ ਸਕਦੇ ਹਾਂ, ਪਲੇਨ ਵੀ ਰਹਿ ਜਾਏਗੀ, ਕੋਈ ਗੱਲ ਨਹੀਂ, ਪਰ ਇਹਦਾ ਮਤਲਬ ਦਿਖਣ ਦਾ ਜਿਹੜਾ ਵਾ ਨਾ, ਦਿਖਣ 'ਚ ਵੀ ਚੀਜ਼ ਸੋਹਣੀ ਲੱਗੇ ਤਾਂ ਸਾਰੇ ਆਪਣੇ ਆਪ ਹੀ ਖਾ ਲੈਂਦੇ ਆ। ਤੇ ਤੁਸੀਂ ਫਟਾਫਟ ਬਣਨ ਵਾਲੀ ਇਹ ਚਟਨੀ ਜਿਹੜੀ ਆ ਇਹ ਖਾਓ, ਕਿਉਂਕਿ ਡੇਲੀ ਆਪਣੇ ਕੋਲੋਂ ਆਵਲਾ ਨਹੀਂ ਵੀ ਖਾਧਾ ਜਾਂਦਾ ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਅਚਾਰ, ਸੋਹਣੀਆਂ ਸੋਹਣੀਆਂ ਚਟਨੀਆਂ ਬਣਾ ਕੇ ਦੇ ਰਹੇ ਆ, ਕਿਉਂਕਿ ਮੈਨੂੰ ਇਹ ਆ ਕਿ ਮੇਰੀਆਂ ਭੈਣਾਂ ਸਾਰੀ ਹੀ ਫੈਮਿਲੀ ਨੂੰ ਇਹ ਚੀਜ਼ਾਂ ਜਿਹੜੀਆਂ ਖਵਾ ਸਕਣ, ਕਿਉਂਕਿ ਕਿਸੇ ਟਾਈਮ ਮੇਰੀਆਂ ਭੈਣਾਂ ਕਈ ਬਹੁਤ ਹੀ ਬਿਜ਼ੀ ਆ, ਜਿਹੜੀਆਂ ਜੌਬ ਵਾਲੀਆਂ ਭੈਣਾਂ ਨਾ ਮੇਰੀਆਂ, ਉਹਨਾਂ ਵਿਚਾਰੀਆਂ ਦਾ ਮੈਨੂੰ ਹੀ ਪਤਾ ਵਾ ਕਿ ਉਹਨਾਂ ਨੂੰ ਟਾਈਮ ਕੱਢਣਾ ਕਿੰਨਾ ਔਖਾ ਹੁੰਦਾ ਵਾ। ਉਹ ਫਿਰ ਇਸ ਤਰ੍ਹਾਂ ਥੋੜ੍ਹੇ ਚੋਂ ਥੋੜ੍ਹੇ ਟਾਈਮ 'ਚ ਵੀ ਕੱਢ ਕੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਤੇ ਉਹ ਆਪਣੀ ਸਾਰੀ ਫੈਮਿਲੀ ਨੂੰ ਖਵਾ ਸਕਦੀਆਂ ਵਾ। ਅਸੀਂ ਤਾਂ ਕਰ ਲਈ ਜੀ ਚਟਣੀ ਤਿਆਰ, ਤੇ ਤੁਸੀਂ ਵੀ ਕਰੋ ਤੇ ਇਸ ਤਰ੍ਹਾਂ ਲਓ ਪਰੌਂਠੇ ਦੇ ਨਾਲ ਤੁਸੀਂ ਚਟਣੀ, ਇਹਨੂੰ ਤੁਸੀਂ ਖਾਓ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਤੇ ਸਾਨੂੰ ਕਰਕੇ ਦੱਸੋ ਕਿ ਅਸੀਂ ਵੀ ਬਣਾਈ ਸੀ, ਬਹੁਤ ਟੇਸਟ ਸੀ, ਤੇ ਕਮੈਂਟ ਕਰਕੇ ਦੱਸੋ ਜੀ ਅਗਲੀ ਚਟਣੀ ਅਸੀਂ ਤੁਹਾਡੇ ਲਈ ਕਿਹੜੀ ਲੈ ਕੇ ਆਈਏ। Thank you.